ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਤੇ ਬੜੇ ਹੀ ਨਿੱਘਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਪਲਾਈ ਵਾਲੀ wool ਦਿਖਾਉਣ ਜਾ ਰਹੀ ਹਾਂ ਕਿ ਪਲਾਈ ਵਾਲੀ wool ਕਿਹੜੀ ਹੁੰਦੀ। ਦੇਖੋ, ਪਲਾਈ ਵਾਲੀ wool ਹੁੰਦੀ ਹੈ ਆ ਜੀ, ਦੇਖੀਏ, ਸਿੰਗਲ ਪਲਾਈ ਹੁੰਦੀ ਐਦਾਂ ਦੀ, ਇਹਨੂੰ ਆਪਾਂ ਪਲਾਈ ਵਾਲੀ wool ਕਹਿੰਦੇ ਆ। ਤੇ ਇਹ ਕਾਫੀ ਜਗ੍ਹਾ ਤੇ ਯੂਜ਼ ਹੁੰਦੀ ਹੈ, ਮੀਨਸ ਕਿ ਤੁਸੀਂ ਇਹਨੂੰ ਕਿਤੇ ਵੀ ਵਰਤ ਸਕਦੇ ਹੋ, ਕੋਈ ਚੱਕਰ ਨਹੀਂ ਵੀ ਪਲਾਈ ਵਾਲੀ wool ਜਾਂ Simple wool 'ਚ ਕੋਈ ਫਰਕ ਹੁੰਦਾ। ਸਿਰਫ ਫਰਕ ਇਹ ਹੁੰਦਾ ਕਿ ਇਹ ਪਤਲੀ ਹੁੰਦੀ, ਬਾਕੀ wool ਮੋਟੀ ਹੁੰਦੀ। ਤੇ ਇਹਨੂੰ ਇਹਦੀ ਇੱਕ ਖਾਸ ਗੱਲ, ਪਲਾਈ ਵਾਲੀ wool ਦਾ ਫਾਇਦਾ ਕੀ ਹੁੰਦਾ ਕਿ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਮੋਟੀ ਪਤਲੀ ਕਰ ਸਕਦੇ ਹੋ। ਦੂਜੀ wool ਜਿਹੜੀ ਆਪਣੀ ਰੂਟੀਨ 'ਚ wool ਆਉਂਦੀ ਹੈ, ਉਹ ਤਾਂ ਜਿਸ ਤਰ੍ਹਾਂ ਦੇਖੋ, ਮੈਂ ਤੁਹਾਨੂੰ ਉਹਦਾ ਵੀ ਇੱਕ ਗੋਲਾ ਦਿਖਾ ਰਹੀ ਹਾਂ। ਆਹ ਦੇਖੋ, ਆਹ ਦੇਖੋ, ਇਹ ਰੂਟੀਨ ਵਾਲੀ wool ਹੈ ਜਿਹੜੀ ਆਮ wool ਸਾਨੂੰ ਮਿਲਦੀ ਹੈ। ਇਹ ਜਿੰਨੀ ਮੋਟੀ ਹੈ, ਤੁਹਾਨੂੰ ਇੰਨੀ ਹੀ ਮੋਟੀ ਦਾ ਇਹਦਾ sweater ਬਣਾਉਣਾ ਪੈਣਾ, ਇੰਨੀ ਮੋਟੀ ਦੀ ਹੀ ਕੋਟੀ ਬਣਾਉਣੀ ਪੈਣੀ ਹੈ। ਇਸ 'ਚ ਅਸੀਂ ਕੋਈ ਵੀ ਚੇਂਜ ਨਹੀਂ ਕਰ ਸਕਦੇ, ਕਿਉਂਕਿ ਇਹ ਦੇਖੋ ਨਾ, ਜਿੰਨੀ ਹੈ ਉਨੀ ਹੀ ਸਾਨੂੰ ਯੂਜ਼ ਕਰਨੀ ਪੈਣੀ ਹੈ, ਅਸੀਂ ਇਸ ਨੂੰ ਪਤਲੀ ਜਾਂ ਮੋਟੀ ਨਹੀਂ ਕਰ ਸਕਦੇ, ਠੀਕ ਹੈ। ਪਲਾਈ ਵਾਲੀ wool ਦਾ ਫਾਇਦਾ ਇਹ ਹੁੰਦਾ ਕਿ ਅਸੀਂ ਇਹਨੂੰ ਆਪਣੇ ਹਿਸਾਬ ਨਾਲ ਮੋਟੀ ਪਤਲੀ ਕਰ ਸਕਦੇ ਹਾਂ। ਉਹ ਕਿੱਦਾਂ? ਦੇਖੋ, ਇਹ ਦੇਖੋ, ਸਾਡੀ ਪਲਾਈ ਵਾਲੀ wool ਹੈ, ਸਿੰਗਲ ਤਾਰ ਦੀ wool ਹੈ। ਅਗਰ ਤੁਹਾਨੂੰ ਇੰਨੀ ਕੁ ਮੋਟੀ ਚਾਹੀਦੀ ਤਾਂ ਅਸੀਂ ਦੋ ਕਰ ਲੈਣੀ ਹੈ, ਠੀਕ ਹੈ ਜੀ। ਅਗਰ ਤੁਹਾਨੂੰ ਇਸ ਤੋਂ ਜ਼ਿਆਦਾ ਚਾਹੀਦੀ ਹੈ ਤਾਂ ਤੁਸੀਂ ਇਹਨੂੰ ਤਿੰਨ ਕਰ ਲਓਗੇ। ਆਹ ਦੇਖੋ, ਦੋ ਕਰਕੇ ਦੇਖਿਆ, ਤਿੰਨ ਕਰਕੇ ਦੇਖਿਆ, ਦੇਖੋ ਤਿੰਨ ਨਾਲ ਇੰਨੀ ਆ ਗਈ, ਆਹ ਦੇਖੋ ਇੰਨੀ ਮੋਟੀ ਆ ਗਈ, ਤੇ ਚਾਰ ਨਾਲ ਇੰਨੀ ਮੋਟੀ ਆ ਗਈ। ਔਰ ਅਗਰ ਤੁਸੀਂ ਇਸ ਤੋਂ ਹੀ ਮੋਟੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਪੰਜ ਪਲਾਈ 'ਚ ਐਡ ਕਰ ਲਓਗੇ ਤਾਂ ਇਹ ਹੋਰ ਮੋਟੀ ਹੋ ਜਾਣੀ ਹੈ। ਛੇ ਕਰ ਲਓਗੇ ਤਾਂ ਦੇਖੋ ਇਸ ਤੋਂ ਹੋਰ ਮੋਟੀ ਹੋ ਜਾਣੀ ਹੈ। ਛੇ ਪਲਾਈ ਐਡ ਕਰਕੇ ਤੁਸੀਂ ਇਹਨੂੰ ਮੋਟੀ ਸਿਲਾਈ 'ਚ ਬਣਾਓਗੇ, ਤੁਹਾਡਾ ਪ੍ਰੋਜੈਕਟ ਬੜਾ ਹੀ ਜਲਦੀ ਬਣ ਕੇ ਕੰਪਲੀਟ ਹੋਊਗਾ। ਛੇ, ਸੱਤ, ਅੱਠ ਤੁਸੀਂ ਇਹਨੂੰ ਜਿੰਨਾ ਮਰਜ਼ੀ ਕਰ ਸਕਦੇ ਹੋ। ਆਹ ਦੇਖੋ, ਆਹ ਦੇਖੋ, ਇੰਨੀ ਮੋਟੀ ਕਰਕੇ ਅਸੀਂ ਇਹਨੂੰ ਮੋਟੀਆਂ ਸਿਲਾਈਆਂ ਤੇ ਬਣਾ ਲਵਾਂਗੇ ਤਾਂ ਸਾਡਾ ਪ੍ਰੋਜੈਕਟ ਜਲਦੀ ਬਣ ਕੇ ਕੰਪਲੀਟ ਹੋ ਜਾਊਗਾ ਤੇ ਬਣੂਗਾ ਵੀ ਥੋੜਾ ਮੋਟਾ ਮੋਟਾ। ਪਲਾਈ ਵਾਲੀ wool ਦਾ ਫਾਇਦਾ ਇਹ ਹੁੰਦਾ ਕਿ ਇਹਨੂੰ ਅਸੀਂ ਆਪਣੇ ਹਿਸਾਬ ਨਾਲ, ਅਗਰ ਅਸੀਂ ਕੋਈ ਪ੍ਰੋਜੈਕਟ ਮੋਟੀ ਉੱਨ ਨਾਲ ਬਣਾਉਣਾ ਚਾਹੁੰਦੇ ਤਾਂ ਅਸੀਂ ਇਹਨੂੰ ਆਪਣੇ ਹਿਸਾਬ ਨਾਲ ਮੋਟੀ ਕਰ ਸਕਦੇ ਹਾਂ। ਅਗਰ ਅਸੀਂ ਇਹਨੂੰ ਪਤਲੀ ਨਾਲ ਬਣਾਉਣਾ ਚਾਹੁੰਦੇ ਤਾਂ ਪਤਲੀ ਕਰ ਸਕਦੇ ਹਾਂ। ਅਗਰ ਅਸੀਂ ਇਹਦਾ ਦੋ ਪਲਾਈ ਨਾਲ ਬਣਾਵਾਂਗੇ ਜੁਰਾਬਾਂ ਵਗੈਰਾ ਤਾਂ ਬਿਲਕੁਲ ਹੀ ਪਤਲੀਆਂ ਜਿਹੀਆਂ ਸਾਡੇ ਜੁਰਾਬਾਂ ਬਣ ਕੇ ਆਉਣਗੀਆਂ, ਵਧੀਆ ਜਿਹੀਆਂ ਰੈਡੀਮੇਡ ਵਰਗੀਆਂ, ਠੀਕ ਹੈ ਜੀ। ਅਗਰ ਦੋ ਪਲਾਈ ਨਾਲ ਅਸੀਂ ਇਹਦੇ ਜੁਰਾਬਾਂ ਜਾਂ ਕੈਪ ਬਣਾਵਾਂਗੇ ਤਾਂ ਸਾਡੀ ਜਿਹੜੀ ਜੁਰਾਬਾਂ ਜਾਂ ਕੈਪ ਹੈ ਉਹਨੂੰ ਟਾਈਮ ਤਾਂ ਜ਼ਰੂਰ ਜ਼ਿਆਦਾ ਲੱਗੂਗਾ, ਪਰ ਜਦੋਂ ਉਹ ਬਣ ਕੇ ਆਊਗਾ ਬਿਲਕੁਲ ਰੈਡੀਮੇਡ ਲੁੱਕ ਵਰਗੀਆਂ ਜੁਰਾਬਾਂ ਆਉਣਗੀਆਂ, ਜਿਹਨੂੰ ਕਿ ਤੁਸੀਂ ਆਪਣੇ ਸ਼ੂਜ਼ ਦੇ ਵਿੱਚ ਬੜੇ ਹੀ ਆਰਾਮ ਨਾਲ ਕੈਰੀ ਕਰ ਸਕਦੇ ਹੋ। ਇਹ ਫਾਇਦਾ ਹੋ ਗਿਆ ਸਾਨੂੰ ਪਲਾਈ ਵਾਲੀ ਉੱਨ ਦਾ। ਤੇ ਜਿਹੜੀ ਦੂਜੀ ਉੱਨ ਹੈ ਉਹ ਦੇਖੋ, ਜਿਸ ਤਰ੍ਹਾਂ ਹੁਣ ਇਹ ਵਾਲੀ ਉੱਨ ਹੈ, ਇਹ ਜਿੰਨੀ ਵੀ ਮੋਟੀ ਹੈ ਸਾਨੂੰ ਇੱਦਾਂ ਹੀ ਯੂਜ਼ ਕਰਨੀ ਪੈਂਦੀ। ਜਦੋਂ ਤੁਸੀਂ ਲੈਣੀ ਹੈ ਤਾਂ ਤੁਹਾਨੂੰ ਉਦੋਂ ਹੀ ਦੇਖਣਾ ਪੈਣਾ ਕਿ ਅਸੀਂ ਕਿਹੜਾ ਪ੍ਰੋਜੈਕਟ ਬਣਾਉਣਾ ਤੇ ਸਾਨੂੰ ਉਹਦੇ ਲਈ ਕਿੰਨੀ ਮੋਟੀ wool ਚਾਹੀਦੀ ਹੈ, ਤਾਂ ਉਸ ਹਿਸਾਬ ਨਾਲ ਹੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਹੁਣ ਫਾਇਦਾ ਤੇ ਨੁਕਸਾਨ, ਇੱਕ ਆ ਜਿਹੜੀ ਸਾਡੀ ਇੱਕ ਸਿੰਗਲ ਪਲਾਈ ਵਾਲੀ, ਮੀਨਸ ਕਿ ਜਿਹੜੀ ਇੱਦਾਂ ਸਾਡੀ ਉੱਨ ਬਣੀ ਹੁੰਦੀ, ਇਹਦਾ ਫਾਇਦਾ ਇਹ ਹੁੰਦਾ, ਅਸੀਂ ਲੈ ਲਈ, ਸਾਨੂੰ ਜਿੰਨੀ ਚਾਹੀਦੀ ਹੈ, ਸਾਨੂੰ ਪਤਾ ਵੀ ਇੰਨੀ ਮੋਟੀ ਚਾਹੀਦੀ, ਅਸੀਂ ਇੱਕ ਅੱਖਾਂ ਬੰਦ ਕਰਕੇ ਇਹਦੇ ਲਈ ਜਿਸ ਤਰ੍ਹਾਂ ਦਸ ਨੰਬਰ ਦੀ ਹੈ, ਨੌ ਨੰਬਰ ਦੀ ਸਿਲਾਈ ਲੈਣੀ ਤੇ ਬੁਣਦੇ ਚਲੇ ਜਾਣਾ। ਇਸ 'ਚ ਸਾਨੂੰ ਕੋਈ ਇੰਨਾ ਧਿਆਨ ਦੇਣ ਦੀ ਲੋੜ ਨਹੀਂ, ਅਸੀਂ ਇੰਨਾ ਆਰਾਮ ਨਾਲ ਬੁਣ ਸਕਦੇ ਹਾਂ। ਪਰ ਜਦੋਂ ਅਸੀਂ ਪਲਾਈ ਵਾਲੀ wool ਦੇ ਨਾਲ ਬੁਣਦੇ ਹਾਂ ਤਾਂ ਸਾਨੂੰ ਧਿਆਨ ਇਹਦੀ ਤਾਰਾਂ ਦਾ ਧਿਆਨ ਰੱਖਣ ਦੀ ਬਹੁਤ ਲੋੜ ਹੈ। ਕੋਈ ਇੱਦਾਂ ਦੇ ਪੈਟਰਨ ਹੁੰਦੇ ਨੇ ਜਿਹੜੇ ਇਸ 'ਚ ਅਸੀਂ ਪਾਵਾਂਗੇ ਤਾਂ ਥੋੜ੍ਹਾ ਅੱਗੇ ਅੱਗੇ ਜਿਹੜੇ ਧਾਗੇ ਲਟਕਦੇ ਦੇ ਮਹਿਸੂਸ ਹੋਣਗੇ, ਤੇ ਇਸ 'ਚ ਸਾਨੂੰ ਜਿਹੜਾ ਪੈਟਰਨ ਆ ਧਿਆਨ ਨਾਲ ਦੇਖ ਕੇ ਪਾਉਣਾ ਪੈਂਦਾ, ਤੇ ਦੂਜਾ ਸਾਨੂੰ ਇਹਨੂੰ ਧਿਆਨ ਨਾਲ ਬੁਣਨਾ ਪੈਂਦਾ, ਕਿਉਂਕਿ ਜਦੋਂ ਅਸੀਂ ਇਹਨੂੰ ਬੁਣਦੇ ਹਾਂ ਤਾਂ ਉਦੋਂ ਕਈ ਵਾਰ ਕੀ ਹੁੰਦਾ, ਦੇਖੋ ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ, ਇਹਨੂੰ ਅਸੀਂ ਹੁਣ ਬੁਣ ਰਹੇ ਹਾਂ। ਆਹ ਦੇਖੋ, ਮੈਂ ਚਾਰ ਪਲਾਈ ਦੀ ਕਰ ਲਈ, ਠੀਕ ਹੈ। ਚਾਰ ਪਲਾਈ ਦੇ ਕਰਕੇ ਮੈਨੂੰ ਬੁਣ ਰਹੀ ਹਾਂ ਤੇ ਮੈਨੂੰ ਸਿਲਾਈਆਂ ਮੈਂ ਲਗਾਈਆਂ ਦਸ ਨੰਬਰ ਦੀਆਂ, ਤੇ ਇੰਨਾ ਮੋਟਾ ਬੁਣ ਕੇ ਆ ਗਿਆ। ਤੇ ਇਹਨੂੰ ਜਦੋਂ ਬੁਣਾਂਗੇ ਤਾਂ ਮੈਨੂੰ ਆਹ ਦੇਖੋ ਇਹਨੂੰ ਧਿਆਨ ਨਾਲ ਬੁਣਨਾ ਪੈਣਾ। ਦੇਖੋ, ਪਹਿਲੇ ਕੁੰਡੇ ਨੂੰ ਐ stitch ਕੀਤਾ, ਦੂਜਾ ਕੁੰਡਾ ਮੈਂ ਸਿੱਧਾ ਬੁਣਿਆ। ਇਸ ਤੋਂ ਬਾਅਦ ਧਾਗੇ ਨੂੰ ਜਦੋਂ ਅੱਗੇ ਕਰਨਾ ਤਾਂ ਸਾਰੀ ਪਲਾਈਆਂ ਅੱਗੇ ਹੋਣੀ ਚਾਹੀਦੀਆਂ। ਦੇਖੋ, ਪੁੱਠਾ ਬੁਣ ਰਹੀ ਹਾਂ ਤਾਂ ਦੇਖੋ ਪੁੱਠਾ, ਠੀਕ ਹੈ। ਕਈ ਵਾਰ ਕੀ ਹੁੰਦਾ ਵੀ ਜਦੋਂ ਅਸੀਂ ਇਹਨੂੰ ਬੁਣਦੇ ਹਾਂ ਤਾਂ ਇਹਦਾ ਕੋਈ ਇੱਕ ਅੱਧਾ ਧਾਗਾ, ਆ ਦੇਖੋ ਬੁਣਦੇ ਤਾਂ ਹੋ ਸਕਦਾ ਵੀ ਮੇਰਾ ਇੱਕ ਧਾਗਾ ਤਾਂ ਪਿੱਛੇ ਰਹਿ ਜਾਏ ਤੇ ਇੱਦਾਂ ਮੈਂ ਬੁਣ ਲਵਾਂ, ਨਾ ਧਿਆਨ ਕਰਾਂ, ਫਿਰ ਉਹਦੇ ਨਾਲ ਕੀ ਹੁੰਦਾ ਵੀ ਪੂਰਾ ਹੀ ਸਾਡਾ ਪ੍ਰੋਜੈਕਟ ਖਰਾਬ ਹੋ ਜਾਂਦਾ। ਦੇਖੋ, ਤੇ ਇਹਨੂੰ ਬਸ ਇਹੀ ਹੈ ਵੀ ਬੁਣਨ ਲੱਗੇ ਧਿਆਨ ਰੱਖਣਾ ਪੈਂਦਾ ਕਿ ਅਸੀਂ ਜਦੋਂ ਵੀ ਬੁਣਨਾ ਇਹਨੂੰ ਅਸੀਂ ਐਨ ਚੰਗੀ ਤਰ੍ਹਾਂ ਧਿਆਨ ਨਾਲ ਬੁਣਨਾ ਵੀ ਸਾਡਾ ਕੋਈ ਵੀ ਪਲਾਈ ਰਵੇ ਨਾ। ਦੇਖੋ, ਬੁਣਦੇ ਹੋਏ ਵੀ ਕੀ ਹੁੰਦਾ, ਕਈ ਵਾਰੀ ਅਸੀਂ ਇੱਦਾਂ ਬੁਣ ਰਹੇ ਹਾਂ ਤਾਂ ਇੱਕ ਕੁੰਡਾ ਸਾਡਾ ਇਹਦੇ ਵਿੱਚੋਂ ਅਸੀਂ ਨਹੀਂ ਲਿਆ, ਇੱਦਾਂ ਬੁਣ ਲਿਆ ਤਾਂ ਇੱਕ ਕੁੰਡਾ ਰਹਿ ਗਿਆ ਦੇਖੋ ਪਿੱਛੇ। ਫਿਰ ਉਹਨਾਂ ਕੀ ਹੁੰਦਾ ਵੀ ਆਹ ਕੁੰਡਾ ਸਾਨੂੰ ਜਾਂ ਨੀਚੇ ਜਾਊਗਾ ਤਾਂ ਫਿਰ ਇਹ ਪ੍ਰੋਜੈਕਟ ਇਹਨਾਂ ਥੋੜ੍ਹਾ ਪੂਰਾ ਹੀ ਖਰਾਬ ਹੋ ਜਾਂਦਾ। ਬਸ ਪਲਾਈ ਵਾਲੀ wool ਇਹ ਹੈ ਵੀ ਬੁਣਦੇ ਸਮੇਂ ਸਾਨੂੰ ਧਿਆਨ ਰੱਖਣਾ ਪੈਂਦਾ ਕਿ ਕੋਈ ਵੀ ਇਹਦਾ ਤੰਦ ਨਾ ਰਵੇ, ਪੂਰੇ ਤੰਦ ਹੋਣੇ ਚਾਹੀਦੇ ਆ, ਧਿਆਨ ਨਾਲ ਬੁਣਨਾ ਪੈਂਦਾ। ਤੇ ਜਿਹੜੇ ਬਿਗਨਰਸ ਹੈ ਉਹ ਤਾਂ ਪਲਾਈ ਵਾਲੀ wool ਨਾ ਯੂਜ਼ ਕਰੋ ਤਾਂ ਬਿਹਤਰ ਰਹਿੰਦਾ, ਕਿਉਂਕਿ ਪਲਾਈ ਵਾਲੀ wool ਥੋੜ੍ਹੇ ਧਿਆਨ ਨਾਲ ਵਰਤ ਹੁੰਦੀ ਹੈ, ਬੁਣ ਹੁੰਦਾ। ਤੇ ਰਾਤ ਨੂੰ ਤਾਂ ਖਾਸ ਤੌਰ ਤੇ ਜਦੋਂ ਤੁਸੀਂ ਬੁਣਨਾ ਤਾਂ ਇਹਨੂੰ ਧਿਆਨ ਨਾਲ ਬੁਣਨਾ। ਜਦ ਕਿ ਜਿਹੜੀ ਦੂਸਰੀ wool ਹੈ ਉਹਦੇ ਨਾਲ ਤੁਸੀਂ ਕੋਈ ਪ੍ਰੋਜੈਕਟ ਬਣਾ ਰਹੇ ਹੋ ਤਾਂ ਦੇਖੋ ਫਟਾਫਟ ਬਣ ਜਾਂਦਾ, ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਦੂਜੀ ਨਾਲ ਜਦੋਂ ਅਸੀਂ ਕੋਈ ਪ੍ਰੋਜੈਕਟ ਬਣਾ ਰਹੇ ਹਾਂ ਤਾਂ ਤੁਸੀਂ ਆਰਾਮ ਨਾਲ, ਸਾਡਾ ਦੇਖੋ ਕੋਈ ਕਿਤੇ ਪਲਾਈ ਨਹੀਂ ਰਹਿਣੀ ਬਿਲਕੁਲ। ਅਸੀਂ ਆਰਾਮ ਨਾਲ ਦੇਖੋ ਸਿੱਧਾ ਧਾਗਾ ਅੱਗੇ ਕੀਤਾ ਪੁੱਠਾ, ਧਾਗਾ ਪਿੱਛੇ ਕੀਤਾ ਸਿੱਧਾ, ਧਾਗਾ ਅੱਗੇ ਕੀਤਾ ਫੇਰ ਆਹ ਦੇਖੋ ਆਰਾਮ ਨਾਲ ਇੱਦਾਂ ਬੁਣ ਲੈਣਾ। ਇਸ 'ਚ ਦੇਖੋ ਕੋਈ ਵੀ ਪਲਾਈ ਨਹੀਂ ਰਹਿੰਦੀ, ਕਿਉਂਕਿ ਉਹਨੂੰ ਤਾਂ ਚੰਗੀ ਤਰ੍ਹਾਂ ਦੇਖੋ ਵੱਟਾ ਚੜ੍ਹਿਆ ਹੁੰਦਾ। ਦੇਖੋ ਇਹ ਤੁਸੀਂ ਆਰਾਮ ਨਾਲ ਬੁਣ ਸਕਦੇ ਹੋ। ਅਗਰ ਤੁਸੀਂ ਬਿਗਨਰਸ ਹੋ ਤਾਂ ਤੁਹਾਨੂੰ ਪਲਾਈ ਵਾਲੀ wool ਨਹੀਂ ਯੂਜ਼ ਕਰਨੀ ਚਾਹੀਦੀ ਤੇ ਤੁਹਾਨੂੰ ਇਹੀ ਵਾਲੀ wool use ਕਰਨੀ ਚਾਹੀਦੀ ਬਿਗਨਰਸ ਲਈ। ਜਦੋਂ ਤੁਹਾਨੂੰ ਐਕਸਪੀਰੀਅੰਸ ਹੋ ਗਿਆ ਬੁਣਨ ਦਾ, ਫਿਰ ਤੁਸੀਂ ਜਿਹੜੀ ਮਰਜ਼ੀ wool ਯੂਜ਼ ਕਰੋ, ਕੋਈ ਫਾਇਦਾ ਨਹੀਂ। ਅੱਜ ਸਿਰਫ ਦੀ ਵੀਡੀਓ 'ਚ ਮੈਂ ਤੁਹਾਨੂੰ ਇਹੀ ਦੱਸਿਆ ਵੀ ਪਲਾਈ ਵਾਲੀ wool ਤੇ ਦੂਜੀ wool 'ਚ ਕੀ ਫਰਕ ਹੁੰਦਾ। ਪਲਾਈ ਵਾਲੀ wool ਅੱਜ ਕੱਲ੍ਹ ਬਹੁਤ ਹੀ ਆ ਰਹੀ ਹੈ, ਮੈਂ ਤੁਹਾਨੂੰ ਉਹ ਵੀ ਦਿਖਾਉਂਦੀ ਇੱਕ ਗੋਲਾ। ਪਲਾਈ ਵਾਲੀ wool ਅੱਜ ਕੱਲ੍ਹ ਇਹ ਬਹੁਤ ਹੀ ਟ੍ਰੈਂਡ 'ਚ ਇੱਦਾਂ ਦੀ ਆ, ਔਰ ਇਹਨਾਂ ਤੁਸੀਂ ਦੇਖਿਆ ਹੀ ਹੋਣਾ ਵੀ ਬਹੁਤ ਸਾਡੇ ਕੋਟੀਆਂ ਅੱਜ ਕੱਲ੍ਹ ਬਣਾ ਰਹੇ ਨੇ ਸਾਰੇ। ਆਹ ਦੇਖੋ, ਪਰ ਇਹ ਹੁੰਦਾ ਕਿ ਦੇਖੋ ਇੱਦਾਂ ਇਕੱਠੀ ਤਕਰੀਬਨ ਹੁੰਦੀ ਹੈ, ਇਹਨੂੰ ਜਦੋਂ ਬੁਣਦੇ ਤਾਂ ਇੰਨਾ ਜ਼ਿਆਦਾ ਤਾਰ ਇੱਕ ਪਾਸੇ ਇੱਕ ਇੱਧਰ ਉੱਧਰ ਨਹੀਂ ਹੁੰਦੀ, ਕਿਉਂਕਿ ਇਹ ਇੱਦਾਂ ਹੀ ਸਾਨੂੰ ਗੋਲੇ ਬਣੇ ਬਣਾਏ ਮਿਲਦੇ ਆ, ਅਸੀਂ ਇਸ 'ਚ ਕੁਛ ਵੀ ਨਹੀਂ ਘੱਟ ਵੱਧ ਕਰ ਸਕਦੇ ਤੇ ਇਹ ਆਰਾਮ ਨਾਲ ਬੁਣ ਹੋ ਜਾਂਦਾ ਇਹਦੇ ਨਾਲ। ਇਹ ਜਿਹੜੀ ਪਲਾਈ ਵਾਲੀ wool ਹੁੰਦੀ ਆ, ਆਹ ਦੇਖੋ ਜਿਹੜੀ ਅੱਜ ਕੱਲ੍ਹ ਇੱਦਾਂ ਕਾਫੀ ਮਾਰਕੀਟ 'ਚ ਹੈਗੀ ਆ। ਦੇਖੋ ਆਹ ਵਾਲੀ ਦੇਖੋ, ਇਸ 'ਚ ਵੀ ਇੱਕ, ਦੋ, ਤਿੰਨ ਤਾਰਾਂ ਨੇ ਆਹ, ਪਰ ਇਹ ਤਕਰੀਬਨ ਇਕੱਠੀ ਹੁੰਦੀ ਹੈ। ਬਸ ਇਹੀ ਹੁੰਦਾ ਵੀ ਜਦੋਂ ਅਸੀਂ ਇਹਨੂੰ ਕਈ ਵਾਰ ਬੁਣਦੇ ਜਾਂਦੇ ਹਾਂ ਆ, ਤੁਸੀਂ ਦੇਖਿਆ ਹੋਣਾ ਵੀ ਇੱਕ ਤੰਦ ਕਈ ਵਾਰ ਵੱਡੀ ਤੇ ਇੱਕ ਛੋਟੀ ਇੱਦਾਂ ਹੋ ਜਾਂਦੀ ਹੈ। ਬਸ ਅਗਰ ਉਹ ਤੁਹਾਡੇ ਬੁਣਦੇ ਬੁਣਦੇ ਇੱਕ ਤੰਦ ਵੱਡੀ ਛੋਟੀ ਹੋ ਜਾਵੇ ਤਾਂ ਤੁਸੀਂ ਉਹਨੂੰ ਇੱਕੋ ਜਿਹਾ ਕਰ ਲੈਣਾ। ਆ ਦੇਖੋ, ਇਹ ਆ ਦੇਖੋ, ਇੱਦਾਂ ਕਈ ਵਾਰ ਕੀ ਹੁੰਦਾ ਵੀ ਇੱਕ ਤੰਦ ਖਿੱਚ ਹੋ ਜਾਂਦੀ ਹੈ ਤੇ ਇੱਕ ਇੱਦਾਂ ਵੱਡੀ ਤੇ ਛੋਟੀ, ਇੱਦਾਂ ਕਈ ਵਾਰ ਆ ਜਾਂਦਾ ਵੀ ਇੱਕੋ ਜਿਹੀ ਬੁਣਦੇ ਬੁਣਦੇ ਵਿੱਚੋਂ। ਆ ਦੇਖੋ, ਆਹ ਦੇਖੋ, ਕੋਈ ਤੰਦ ਢਿੱਲੀ ਹੋ ਜਾਂਦੀ ਹੈ। ਬਸ ਉਹਨੂੰ ਕੀ ਹੋਣਾ ਵੀ ਖਿੱਚ ਕੇ ਤੁਸੀਂ ਇੱਦਾਂ ਬਰਾਬਰ ਕਰ ਲੈਣੀ ਹੈ ਤੇ ਬਾਅਦ 'ਚੋਂ ਜਿੱਥੇ ਥੋੜ੍ਹੀ ਸਿਲਾਈ ਖਤਮ ਹੋਣੀ ਹੈ ਉੱਥੇ ਉਹਨੂੰ ਅਸੀਂ ਫਾਲਤੂ ਨੂੰ ਇੱਦਾਂ ਕੱਢ ਦੇਣਾ, ਕੱਢ ਕੇ ਫਿਰ ਅੱਗੋਂ ਅਸੀਂ ਇੱਦਾਂ ਹੀ ਬੁਣਨਾ ਸ਼ੁਰੂ ਕਰ ਦੇਣਾ, ਤਾਂ ਹੀ ਤੁਹਾਡੇ ਪ੍ਰੋਜੈਕਟ 'ਚ ਸਫਾਈ ਆਊਗੀ। ਕਿਉਂਕਿ ਤੁਸੀਂ ਜਿੰਨੀ ਮਰਜ਼ੀ ਵਧੀਆ wool ਲੈ ਲਓ, ਪਲਾਈ ਵਾਲੀ wool 'ਚ ਇਹ ਵਾਲੀ ਪ੍ਰੋਬਲਮ ਆਉਂਦੀ ਹੀ ਆਉਂਦੀ ਹੈ ਵੀ ਕਿਤੇ ਧਾਗਾ ਘੱਟ ਤੇ ਕਿਤੇ ਵੱਧ ਹੋ ਜਾਂਦਾ। ਇਹ ਸੀ ਸਾਰੇ ਪਲਾਈ ਵਾਲੀ wool ਦੇ ਫਾਇਦੇ ਤੇ ਨੁਕਸਾਨ ਤੇ ਦੂਜੀ wool ਦੇ। ਆਹ ਦੇਖੋ, ਜਿਹੜੀ ਇਹ ਵਾਲੀ ਪਲਾਈ ਵਾਲੀ wool ਹੈ, ਇਹ ਬਿਲਕੁਲ ਸਿੰਪਲ ਹੈ ਪਲਾਈ। ਆ ਦੇਖੋ, ਆਹ ਦੇਖੋ, ਇਹ ਵੈਸੇ ਕਾਟਨ ਵਾਲੀ wool ਹੈ ਤੇ ਇਹ ਮੈਂ ਕਾਟਨ ਦੀਆਂ ਚੀਜ਼ਾਂ ਜਿਸ ਤਰ੍ਹਾਂ ਕਿ ਗਰਮੀਆਂ 'ਚ ਬੁਣਨ ਲਈ ਇਹ ਲਈ ਹੋਈ ਹੈ। ਇਹਦੇ ਤੰਦ ਸਾਨੂੰ ਥੋੜ੍ਹੀ ਜ਼ਰਾ ਸੰਭਾਲ ਕੇ ਰੱਖਣੀ ਪੈਂਦੀ, ਕਿਉਂਕਿ ਜਦੋਂ ਇਹ ਇਹਦੀ ਜ਼ਿਆਦਾ ਹੀ ਅੱਗੇ ਪਿੱਛੇ ਹੋ ਜਾਂਦੀ ਹੈ। ਪਰ ਜਦੋਂ ਅਸੀਂ ਇਹਨਾਂ ਨਾਲ ਬੁਣਦੇ, ਇਹਨਾਂ ਨਾਲ ਇੰਨੀ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਇਹ ਦੇਖੋ, ਇਹ ਇੱਦਾਂ ਹੀ ਧਾਗੇ ਇਕੱਠੇ ਹੀ ਹੁੰਦੇ ਆ। ਦੇਖੋ ਇੱਦਾਂ, ਆਹ ਦੇਖੋ, ਕਿਉਂਕਿ ਇਸ 'ਚ ਥੋੜ੍ਹਾ ਜਿਹਾ ਦੇਖੋ ਫਾਈਬਰ ਜਿਹਾ ਟਾਈਪ ਹੁੰਦਾ ਤੇ ਫਿਰ ਇਹਦੇ ਕਰਕੇ ਇਹ ਇੱਦਾਂ ਇਕੱਠੇ ਦੇ ਇਕੱਠੇ ਹੀ ਰਹਿ ਜਾਂਦੇ ਨੇ। ਸਿਰਫ ਇਹ 'ਚ ਇਹੀ ਪ੍ਰੋਬਲਮ ਆਉਂਦੀ ਵੀ ਕਈ ਵਾਰ ਕੋਈ ਇੱਕ ਧਾਗਾ ਅੱਗੇ ਪਿੱਛੇ ਹੋ ਜਾਂਦਾ, ਹੋਰ ਬਾਕੀ ਠੀਕ ਰਹਿੰਦਾ। ਤੇ ਇਹ ਵਾਲੀ wool ਨਾਲ ਤਾਂ ਬੁਣਨਾ ਸੌਖਾ ਹੀ ਹੈ। ਹਾਂ, ਪਰ ਅਗਰ ਤੁਸੀਂ ਬਿਗਨਰਸ ਹੋ ਔਰ ਤੁਸੀਂ ਹਜੇ ਬੁਣਨਾ ਸ਼ੁਰੂ ਕੀਤਾ ਤਾਂ ਮੈਂ ਤਾਂ ਤੁਹਾਨੂੰ ਇਹੀ ਪ੍ਰੈਫਰ ਕਰੂੰਗੀ ਤੁਸੀਂ ਇਹ ਵਾਲੀ wool ਯੂਜ਼ ਕਰੋ। ਤੇ ਵੈਸੇ ਤੁਸੀਂ ਇਹ ਵੀ ਕਰ ਸਕਦੇ ਹੋ, ਪਰ ਇਹਨਾਂ ਨੂੰ ਥੋੜ੍ਹਾ ਧਿਆਨ ਨਾਲ ਯੂਜ਼ ਕਰਨ ਦੀ ਲੋੜ ਹੈ। ਇਹ ਇਹਦੇ ਲਈ ਸਭ ਤੋਂ ਜ਼ਿਆਦਾ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਇਹ ਅਸੀਂ ਆਰਾਮ ਨਾਲ ਬੁਣ ਸਕਦੇ, ਇਸ 'ਚ ਕੋਈ ਧਾਗਾ ਘੱਟ ਵੱਧ ਨਹੀਂ ਹੋਊਗਾ। ਇਸ 'ਚ ਥੋੜ੍ਹੇ ਧਾਗੇ ਘੱਟ ਵੱਧ ਹੋ ਸਕਦੇ ਆ, ਪਰ ਬਹੁਤ ਹੀ ਘੱਟ, ਤੇ ਇਹ 'ਚ ਇਹ ਇਸ ਤੋਂ ਜ਼ਿਆਦਾ ਥੋੜ੍ਹਾ ਧਿਆਨ ਨਾਲ ਦੇਣ ਦੀ ਲੋੜ ਹੈ। ਤਾਂ ਫਿਰ ਬਣਾਓ ਪਲਾਈ ਵਾਲੀ wool ਨਾਲ ਬਣਾਉਣਾ, ਜਿੰਨਾ ਮਰਜ਼ੀ ਬਣਾਉਣਾ ਤੁਸੀਂ ਬਣਾਓ ਫਿਰ ਆਪਣਾ sweater. ਸਰਦੀਆਂ ਆਉਣ ਲੱਗੀਆਂ ਤਾਂ ਕਰੋ ਸ਼ੁਰੂ, ਜਿਹੜੀ ਮਰਜ਼ੀ wool ਲੈ ਕੇ ਆਓ। ਅਗਰ ਬਿਗਨਰਸ ਹੋ ਤਾਂ ਤੁਸੀਂ Simple wool ਲੈ ਕੇ ਆਓ। ਹਾਂ, ਅਗਰ ਤੁਸੀਂ ਬੁਣ ਰਹੇ ਹੋ ਤਾਂ ਤੁਸੀਂ ਇਹਨਾਂ ਚੋਂ ਕੋਈ ਵੀ wool ਯੂਜ਼ ਕਰ ਸਕਦੇ ਹੋ ਤੇ ਆਪਣਾ ਪ੍ਰੋਜੈਕਟ ਬਣਾ ਸਕਦੇ ਹੋ। ਅੱਜ ਸਿਰਫ ਉੱਨ ਬਾਰੇ ਹੀ ਮੈਂ ਤੁਹਾਨੂੰ ਦੱਸਿਆ, ਪਲਾਈ ਵਾਲੀ wool ਤੇ ਦੂਜੀ ਉੱਨ ਵੀ ਇਹ 'ਚ ਅਗਰ ਤੁਸੀਂ ਬੁਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਕਿਹੜੀ ਉੱਨ ਲੈਣੀ ਚਾਹੀਦੀ ਤੇ ਤੁਹਾਨੂੰ ਉਹਦੇ ਕੀ ਫਾਇਦੇ ਤੇ ਕੀ ਨੁਕਸਾਨ ਹੋਣਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਕੱਲ੍ਹ ਫਿਰ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ।